ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਮੇਰੇ ਨਾਲ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ੍ਰੀ ਅਚਲੇਸ਼ਵਰ ਧਾਮ, ਜੋ ਕਿ ਕਾਰਤਿਕੇ ਸਵਾਮੀ ਜੀ ਦਾ ਤੇ ਭੋਲੇਨਾਥ ਜੀ ਦਾ ਬਹੁਤ ਹੀ ਪਵਿੱਤਰ ਤੇ ਬਹੁਤ ਹੀ ਵੱਡਾ ਮੰਦਿਰ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੰਦਿਰ ਦੇ ਵਿੱਚ ਪਿਛਲੀ ਕੁਝ ਦਿਨਾਂ ਦੇ ਵਿੱਚ ਜਦੋਂ ਅਚਲੇਸ਼ਵਰ ਧਾਮ ਦੇ ਵਿੱਚ ਜਿਹੜਾ ਆ ਇੱਕ ਭਾਰੀ ਮੇਲਾ ਜਿਹੜਾ ਲੱਗਿਆ ਹੁੰਦਾ, ਨੌਵੀਂ ਦਸਵੀਂ ਦਾ ਮੇਲਾ ਜਿਹਨੂੰ ਕਿਹਾ ਜਾਂਦਾ ਆ, ਜਿੱਥੇ ਕਿ ਬਹੁਤ ਜ਼ਿਆਦਾ ਸੰਗਤਾਂ, ਕਰੋੜਾਂ ਦੇ ਹਿਸਾਬ ਦੇ ਨਾਲ ਸੰਗਤਾਂ ਜਿਹੜੀਆਂ ਆ ਕੇ ਨਤਮਸਤਕ ਹੁੰਦੀਆਂ ਨੇ। ਉਸ ਸਮੇਂ ਇੱਕ ਬਹੁਤ ਵੱਡੀ ਟ੍ਰੈਜਡੀ ਹੋ ਜਾਂਦੀ ਹੈ ਕਿ ਸਰੋਵਰ ਦੇ ਵਿੱਚ ਹਜ਼ਾਰਾਂ ਹੀ ਮੱਛੀਆਂ ਮਰ ਜਾਂਦੀਆਂ ਨੇ ਤੇ ਉਸ ਸਮੇਂ ਸੰਗਤਾਂ ਦੇ ਵਿੱਚ ਬਹੁਤ ਵੱਡਾ ਰੋਸ ਸੀ ਕਿ ਸ਼ਾਇਦ ਸਰੋਵਰ ਦੀ ਸਫਾਈ ਨਾ ਹੋਣ ਕਰਕੇ ਇਹਨਾਂ ਮੱਛੀਆਂ ਦੇ ਨਾਲ ਇਸ ਤਰ੍ਹਾਂ ਹੋਇਆ ਹੈ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਇਸ ਸਰੋਵਰ ਦੀ ਸਫਾਈ ਨਹੀਂ ਕੀਤੀ ਗਈ ਸੀ। ਪਰ ਅੱਜ ਤੁਹਾਨੂੰ ਦੱਸ ਦਈਏ ਕਿ ਠੀਕ ਪੱਚੀ ਸਾਲ ਬਾਅਦ ਮਹਾ ਮਹੇਸ਼ਵਰ ਦੇ ਇਸ ਮੰਦਰ ਅਚਲੇਸ਼ਵਰ ਧਾਮ ਦੇ ਇਹ ਪਵਿੱਤਰ ਸਰੋਵਰ ਦੀ ਜਿਹੜੀ ਸਫਾਈ ਕਰਨ ਦੇ ਲਈ ਜਿਹੜਾ ਆ ਪਹਿਲਾਂ ਤਾਂ ਹਵਨ ਕਰਕੇ ਪ੍ਰਮਾਤਮਾ ਦਾ ਨਾਮ ਲਿਆ ਗਿਆ ਤੇ ਬਹੁਤ ਵੱਡੇ ਲੈਵਲ ਤੇ ਸੰਗਤਾਂ ਦਾ ਉਤਸ਼ਾਹ ਤੇ ਭਗਤਾਂ ਦਾ ਉਤਸ਼ਾਹ ਇੱਥੇ ਦੇਖਣ ਨੂੰ ਮਿਲਿਆ। ਅੱਜ ਤੁਹਾਨੂੰ ਦੱਸ ਦਈਏ ਕਿ ਸਰੋਵਰ ਦੀ ਸਫਾਈ ਦੇ ਲਈ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਅਚਲੇਸ਼ਵਰ ਧਾਮ ਪਹੁੰਚੀਆਂ ਨੇ ਤੇ ਜੇਕਰ ਤੁਸੀਂ ਵੀ ਇਸ ਪਵਿੱਤਰ ਸਰੋਵਰ ਦੀ ਸਫਾਈ ਦੀ ਸੇਵਾ ਦਾ ਜਿਹੜਾ ਆ ਲਾਭ ਉਠਾਉਣਾ ਚਾਹੁੰਦੇ ਹੋ ਤਾਂ ਤੁਸੀਂ ਅਚਲੇਸ਼ਵਰ ਧਾਮ ਜਾ ਕੇ ਇਹ ਸਫਾਈ ਕਰ ਸਕਦੇ ਹੋ, ਇਸ ਸਫਾਈ ਅਭਿਆਨ ਦੇ ਵਿੱਚ ਰਲ ਸਕਦੇ ਹੋ। ਤੁਸੀਂ ਦੇਖਦੇ ਪਏ ਹੋ ਸੰਗਤਾਂ ਦੇ ਵਿੱਚ ਕਿੰਨਾ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਦਾ ਪਿਆ ਆ। ਪੱਚੀ ਸਾਲ ਬਾਅਦ ਸਰੋਵਰ ਦੀ ਹੋਣ ਜਾ ਰਹੀ ਸਫਾਈ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣਾ ਕਮੈਂਟ ਜ਼ਰੂਰ ਕਰਿਓ, ਨਾਲ ਦੀ ਨਾਲ ਲਾਈਕ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸੰਗਤਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਸੰਗਤਾਂ ਜਿਹੜੀਆਂ ਨੇ ਉਹ ਵੱਧ ਤੋਂ ਵੱਧ ਇੱਥੇ ਆ ਕੇ ਸਫਾਈ ਦੇ ਲਈ ਜਿਹੜਾ ਆ ਉਹ ਨਤਮਸਤਕ ਹੋ ਸਕਣ ਤੇ ਇਸ ਸਰੋਵਰ ਦੇ ਵਿੱਚ ਜਿਹੜਾ ਆ ਆਪਣਾ ਯੋਗਦਾਨ ਪਾ ਸਕਣ ਸਫਾਈ ਦੇ ਲਈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ DPC Punjabi ਦੇ ਉੱਤੇ। ਆਓ ਦੇਖਦੇ ਹਾਂ ਇਸ ਪਵਿੱਤਰ ਸਰੋਵਰ ਦੀ ਸਫਾਈ ਦਾ ਸਾਰਾ ਇਹ ਜੋ ਵੀ ਤਸਵੀਰਾਂ ਨੇ, ਆਓ ਮਾਰਦੇ ਹਾਂ ਇੱਕ ਝਾਤ।
ਨਿਜ ਮਨ ਮੁਕੁਰ ਸੁਧਾਰ। ਜਮ ਕੁਬੇਰ ਦਿਗਪਾਲ ਜਹਾਂ ਤੇ, ਕਭੀ ਕੋ ਵਿਸ਼ ਕਹੀ ਸਕੇ ਕਹਾਂ।
ਤੁਮ ਉਪਕਾਰ ਸੁਗਰੀਵ ਕੀਨਾ, ਰਾਮ ਮਿਲਾਏ ਰਾਜਪਦ ਦੀਨਾ। ਤੁਮਰੋ ਮੰਤਰ ਵਿਭੀਸ਼ਣ ਮਾਨਾ, ਲੰਕੇਸ਼ਵਰ ਭਏ। ਹੋਰ ਮਨੋਰਥ ਜੋ ਕੋਈ ਲਾਵੇ, ਸੋਈ ਅਮਿਤ ਜੀਵਨ ਫਲ ਪਾਵੇ। ਹੈ ਪ੍ਰਸਿੱਧ ਜਗਤ ਉਜਿਆਰਾ, ਸਾਧੂ ਸੰਤ ਕੇ ਤੁਮ ਰਖਵਾਰੇ। ਅਸੁਰ ਨਿਕੰਦਨ ਰਾਮ ਦੁਲਾਰੇ, ਅਸਤ ਸੇ ਤਿਨੋ ਨਿਧ ਕੇ ਰਾਮ ਰਸਾਇਣ ਤੁਮਰੇ ਪਾਸਾ, ਸਦਾ ਰਹੋ ਰਘੁਪਤ ਕੇ ਦਾਸਾ।
ਕਰਨ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ। सबसे पहले सिमरिए श्री गौरी पुत्र गणेश, पांच देव रक्षा करे श्री ब्रह्मा विष्णु महेश। जय गणेश जय गणेश जय गणेश देवा, माता जिनके पार्वती पिता महादेवा। जय गणेश जय गणेश, माता जिनके पार्वती पिता महादेवा। लड्डुअन का भोग लगे संत करे सेवा। जय गणेश जय गणेश जय गणेश देवा। एक दंत दयावंत।
ਸੇਵਾ ਜਿਹੜੀ ਸ਼ੁਰੂ ਹੋਈ ਹੈ, ਕਿੰਨੇ ਸਾਲਾਂ ਬਾਅਦ ਹੋਈ?
ਪੱਚੀ ਸਾਲ ਪਹਿਲਾਂ ਹੀ ਸ਼੍ਰੀ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੇ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕੀਤੀ ਸੀ ਔਰ ਅੱਜ ਫੇਰ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੂੰ ਪੱਚੀ ਸਾਲ ਬਾਅਦ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਔਰ ਸ਼ਹਿਰ ਨੂੰ ਅਸੀਂ ਇੱਕ ਮਹੀਨੇ ਤੋਂ ਹੀ ਪਹਿਲਾਂ ਹੱਥ ਜੋੜ ਕੇ ਪ੍ਰਾਰਥਨਾ ਕਰ ਰਹੇ ਸੀ ਕਿ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦੇ ਵਿੱਚ ਸ਼ਾਮਲ ਹੋ। ਅੱਜ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਕਿੰਨਾ ਕੁ ਸੈਲਾਬ ਹੈ ਸ਼ਹਿਰ ਦਾ, ਕਿੰਨਾ ਕੁ ਉਹਨਾਂ ਦੇ ਮਨ 'ਚ ਉਤਸ਼ਾਹ ਹੈ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਵਾਸਤੇ। ਔਰ ਮੈਂ ਬਹੁਤ ਅੱਜ ਖੁਸ਼ ਹਾਂ ਕਿਉਂਕਿ ਦੂਸਰੀ ਵਾਰ ਸਾਡੀ ਟੀਮ ਨੂੰ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਔਰ ਅਸੀਂ ਇਹ ਸਮਝਦੇ ਹਾਂ ਕਿ ਬਹੁਤ ਜਲਦੀ ਹੀ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦਾ ਕੰਮ ਜਿਹੜਾ ਪੂਰਾ ਕਰ ਲਿਆ ਜਾਏਗਾ ਔਰ ਪਵਿੱਤਰ ਜਲ ਦੁਬਾਰਾ ਇਸ ਪਵਿੱਤਰ ਸਰੋਵਰ ਦੇ ਵਿੱਚ ਪਾ ਦਿੱਤਾ ਜਾਏਗਾ।
ਕਿੰਨੇ ਕੁ ਦਿਨ ਤੱਕ ਲਗਭਗ ਜਿਹੜੀ ਕਾਰ ਸੇਵਾ ਚੱਲੇਗੀ?
ਇਹ ਜਿਹੜਾ ਸਵਾਲ ਹੈ ਉਹ ਬੜਾ ਔਖਾ ਹੈ, ਕਿਉਂਕਿ ਇਹ ਜਿਹੜਾ ਸਵਾਲ ਹੈ ਸਾਰੀ ਸੰਗਤ ਅੱਗੇ ਹੈ। ਇਹ ਸਾਰਾ ਸੰਗਤ ਤੇ ਡਿਪੈਂਡ ਕਰਦਾ ਹੈ। ਜਿੱਦਾਂ ਦਾ ਅੱਜ ਜਨ ਸੈਲਾਬ ਹੈ, ਜੇ ਇੱਦਾਂ ਦਾ ਹੀ ਜਨ ਸੈਲਾਬ ਰਿਹਾ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਨੂੰ ਸੰਪੂਰਨ ਕਰ ਸਕਾਂਗੇ। ਬਿਲਕੁਲ ਸਾਰੀ ਦਿਹਾੜੀ ਚੱਲਿਆ ਕਰੇਗੀ। ਕੋਈ ਜੱਥਾ ਪਹਿਲਾਂ ਆ ਗਿਆ, ਬਾਅਦ ਚੋਂ ਆ ਗਿਆ, ਲੇਕਿਨ ਕਾਰ ਸੇਵਾ ਪੰਜ ਵਜੇ ਤੱਕ ਜ਼ਰੂਰ ਚੱਲੇਗੀ।
ਸ਼ਰਧਾਲੂਆਂ ਲਈ ਕੋਈ ਲੰਗਰ ਦਾ ਜੀ?
ਮੈਂ ਸਾਰੀਆਂ ਸੰਗਤਾਂ ਨੂੰ ਅੱਜ ਬਹੁਤ ਬਹੁਤ ਵਧਾਈ ਦਿੰਦਾ। ਲੋਕਾਂ ਦਾ ਉਤਸ਼ਾਹ ਬੜਾ, ਜ- ਅਚਲੇਸ਼ਵਰ ਸਾਹਿਬ ਦੀ ਜਿਹੜੀ ਕਾਰ ਸੇਵਾ ਹੋ ਰਹੀ ਹੈ। ਬਾਕੀ ਅ, ਮੈਂ ਹਰ ਇੱਕ ਨੂੰ ਪ੍ਰਾਰਥਨਾ ਕਰਾਂਗੇ ਕਿ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਪਾਓ। ਬੜਾ ਪਵਿੱਤਰ ਸਥਾਨ ਹੈ। ਜੈ ਹਿੰਦ, ਜ- ਜੈ ਰਾਮ।
ਅੱਜ ਬਹੁਤ ਮੁਬਾਰਕ ਦਿਨ ਹੈ ਕਿ ਅਚਲੇਸ਼ਵਰ ਧਾਮ ਦੀ ਜਿੱਥੇ ਪਹਿਲਾਂ ਪੰਜਾਹ ਸਾਲ ਪਹਿਲਾਂ ਪਝੱਤਰ ਛਿਹੱਤਰ ਚ ਹੋਈ ਸੀ, ਔਰ ਉਸ ਤੋਂ ਬਾਅਦ ਫਿਰ ਪੱਚੀ ਸਾਲ ਬਾਅਦ ਹੋਈ, ਔਰ ਐਡਾ ਪਵਿੱਤਰ ਦਿਨ ਹੈ ਕਿ ਅੱਜ ਪੱਚੀ ਸਾਲ ਬਾਅਦ ਫਿਰ ਇਹ ਸੇਵਾ ਜਿਹੜੀ ਸ਼ੁਰੂ ਹੋ ਰਹੀ ਹੈ। ਸਾਰੀਆਂ ਸੰਗਤਾਂ ਦਾ ਜਿੱਦਾਂ ਹੜ੍ਹ ਆਇਆ ਦਾ ਹੈ, ਇਹ ਸੇਵਾ ਜਿਹੜੀ ਹੈ ਅ, ਸ਼ਿਵ ਸ਼ੰਕਰ ਜੀ ਦੀ ਕਿਰਪਾ ਦੇ ਨਾਲ ਬਹੁਤ ਜਲਦੀ ਜਲਦੀ ਇਹ ਸੰਪੰਨ ਹੋਏਗੀ। ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ, ਧੰਨਵਾਦ।